ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਤੇ ਅੱਜ ਆਪਾਂ ਵਲੌਗ ਸਟਾਰਟ ਕਰਿਆ ਖੇਤਾਂ ਵਿੱਚੋਂ। ਆਪਾਂ ਆਏ ਸੀ ਅੱਜ ਖੇਤ ਵੀਰੇ ਹੁਣਾਂ ਨੂੰ ਦਿਖਾਉਣ ਵਾਸਤੇ ਤੇ ਇੱਥੇ ਆ ਕੇ ਆਪਾਂ ਵਲੌਗ ਜਿਹੜਾ ਸਟਾਰਟ ਕੀਤਾ ਸੀਗਾ। ਤੇ ਅਨੰਦ ਕੌਰ, ਹਾਂਜੀ, ਖੇਤਾਂ ਦੀ ਸੈਰ ਹੋਈ ਰਹੀ ਆ ਤੇ ਅਨੰਦ ਕੌਰ ਵੀ ਜਿਹੜੀ ਖੇਤਾਂ ਦੀ ਸੈਰ ਕਰਨ ਲਈ ਨੀਚੇ ਆਈ ਹੋਈ ਆ।
ਅਨੰਦ ਕੌਰ ਪਹਿਲੀ ਵਾਰੀ ਆਈ ਹੈ?
ਅਨੰਦ ਕੌਰ ਤਾਂ ਅਸੀਂ ਇਹਨੂੰ ਕੱਢਿਆ ਹੀ ਨਹੀਂ, ਕਿਤੇ ਨਹੀਂ ਲੈ ਕੇ ਗਏ ਕਿਉਂਕਿ ਠੰਡ ਜ਼ਿਆਦਾ ਸੀ, ਤਾਂ ਕਰਕੇ ਅਨੰਦ ਕੌਰ ਕਿਤੇ ਨਹੀਂ ਜਾਂਦੀ ਸੀ, ਘਰ ਹੀ ਰਹਿੰਦੀ ਸੀ।
ਹਾਂਜੀ।
ਮੈਂ ਕਿਹਾ ਅਨੰਦ ਕੌਰ ਕਿਤੇ ਨਹੀਂ ਜਾਂਦੀ ਸੀ, ਘਰ ਹੀ ਰਹਿੰਦੀ ਸੀ ਆ ਠੰਡ ਕਰਕੇ।
ਅੱਛਾ, ਮੈਨੂੰ ਲੱਗਾ ਸਾਨੂੰ ਕਹਿ ਰਹੇ ਆ। ਠੰਡ ਕਰਕੇ ਘਰੇ ਹੀ ਰਹਿੰਦੇ ਆ।
ਹਾਂ। ਹਾਂਜੀ, ਹੁਣ ਆਪਾਂ ਪਹੁੰਚ ਗਏ ਆਪਣੇ ਖੇਤ ਵਿੱਚ। ਤੇ ਕਿੱਦਾਂ ਲੱਗਾ ਤੁਹਾਨੂੰ ਸਾਡਾ ਖੇਤ?
ਵਧੀਆ ਲੱਗਦਾ ਪਿਆ।
ਵਧੀਆ ਲੱਗਦਾ ਪਿਆ ਨਾ ਵੈਸੇ, ਵਧੀਆ ਨਾ?
ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ।
ਬਹੁਤ ਵਧੀਆ ਲੱਗ। ਅਨੰਦ ਕੌਰ ਵੀ ਸੋਚਦੀ ਹੋਣੀ ਅੱਜ ਮੈਨੂੰ ਕਿੱਥੇ ਲੈ ਕੇ ਆਏ ਆ ਇਹ, ਹਨਾ?
ਨਵੀਂ ਚੀਜ਼ ਇਹਦੇ ਲਈ।
ਸੋਚਦੀ ਹੋਣੀ ਅੱਜ ਕਿੱਥੇ ਲੈ ਕੇ ਆਏ ਆ ਨਵੀਂ ਜਗ੍ਹਾ ਤੇ। ਹਾਂ, ਖੇਤ ਗਏ ਸੀ ਤੇ ਖੇਤ ਥੋੜਾ ਬਹੁਤਾ ਘੁੰਮੇ, ਫਿਰ ਇਹਨਾਂ ਨੇ ਕਿਹਾ ਕਿ ਆਪਾਂ ਕੋਟ ਜਾ ਕੇ ਆਉਨੇ ਆ ਤੇ ਹੁਣ ਆਪਾਂ ਜਾ ਰਹੇ ਹਾਂ ਕੋਟਕਪੂਰੇ। ਕੋਟ ਅਸੀਂ ਤਾਂ ਜਾ ਰਹੇ ਹਾਂ ਕਿਉਂਕਿ ਇੱਕ ਤਾਂ ਮੈਂ ਐਨਕ ਲਵਾਉਣੀ ਸੀ, ਮੇਰੀ ਐਨਕ ਜਿਹੜੀ ਆ ਟੁੱਟ ਗਈ ਸੀਗੀ। ਇੱਕ ਇਹ ਕਹਿ ਰਹੇ ਆ ਕਿ ਅਸੀਂ ਢੋਡਾ ਦੇਖਣਾ ਆ, ਦੇਖਣਾ ਨਹੀਂ ਖਾਣਾ ਵੀ ਆ, ਮਤਲਬ ਕਿ ਲੈਣਾ ਆ ਢੋਡਾ, ਫੈਮਿਲੀ ਵਾਸਤੇ ਵੀ ਲੈ ਕੇ ਜਾਣਾ ਆ। ਪਹਿਲਾਂ ਇਹਨਾਂ ਨੂੰ ਦਿਖਾਵਾਂਗੇ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਖਵਾਵਾਂਗੇ ਕਿ ਲੈਣਾ ਆ ਜਾਂ ਖਾਣਾ ਆ ਜਾਂ ਕਿੱਦਾਂ, ਹਨਾ?
ਅਸੀਂ ਤਾਂ ਖਾਣਾ ਵੀ ਪਹਿਲੀ ਵਾਰ ਹੈ ਤੇ ਦੇਖਣਾ ਵੀ ਪਹਿਲੀ ਵਾਰ ਆ।
ਓਕੇ, ਤੇ ਫਿਰ ਬੈਠੇ ਬੈਠੇ ਇਦਾਂ ਹੀ ਸਲਾਹ ਬਣਾ ਲਈ ਤੇ ਹੁਣ ਆਪਾਂ ਜਾ ਰਹੇ ਹਾਂ ਕੋਟਕਪੂਰੇ। ਪਹਿਲਾਂ ਇਹਨਾਂ ਨੇ ਜਾਣਾ ਸੀ ਅੱਜ ਪਿੰਡ ਤੇ ਫਿਰ ਅਸੀਂ ਥੋੜਾ ਧੱਕਾ ਕੀਤਾ ਸੀ ਕਿ ਨਹੀਂ ਚਲੋ ਕੋਈ ਗੱਲ ਨਹੀਂ, ਅੱਜ ਰਹਿ ਲਓ, ਤੇ ਫਿਰ ਇਹ ਰੁਕ ਗਏ ਨੇ ਹੁਣ।
ਸਾਡੀ ਤਾਂ ਆਨੰਦ ਵੀ ਦੇਖ ਕੇ ਨਾਰਾਜ਼ ਹੋ ਗਈ, ਜਦੋਂ ਅਸੀਂ ਤੁਰਨ ਲੱਗੇ ਉਹਨੇ ਵੀ ਮੂੰਹ ਭੈੜਾ ਜਿਹਾ ਬਣਾ ਲਿਆ, ਮੁੜ ਕੇ ਹੱਸਣ ਲੱਗ ਗਈ ਹਨਾ।
ਤੇ ਹੁਣ ਫਿਰ ਅਸੀਂ ਆਨੰਦ ਨੂੰ ਘਰ ਛੱਡ ਆਂਦਾ, ਜੁੱਦੇ ਵੀ ਘਰ ਆ ਆਨੰਦ ਕੋਲ, ਕਿਉਂਕਿ ਅੱਜ ਮੌਸਮ ਆ ਜਿਹੜਾ ਉਹ ਠੀਕ ਨਹੀਂ ਹੈਗਾ, ਖਰਾਬ ਆ, ਤਾਂ ਕਰਕੇ ਫਿਰ ਮੈਂ ਕਿਹਾ ਐਵੇਂ ਠੰਡ 'ਚ ਉਹਨੂੰ ਲੈ ਕੇ ਜਾਣਾ ਸਹੀ ਨਹੀਂ ਹੈਗਾ। ਸਾਨੂੰ ਘੰਟਾ ਕੀ ਲੱਗਣਾ ਆ, ਅਸੀਂ ਜਲਦੀ ਹੀ ਆ ਜਾਣਾ ਬਸ।
ਹਾਂਜੀ।
ਉਹ ਵੀ ਟੈਂਟ ਲਾਇਆ।
ਟੈਂਟ ਤਾਂ ਫਿਰ।
ਹੁਣ ਆਪਾਂ ਆ ਗਏ ਆ ਲੈਂਸ ਕਾਰਟ ਦੇ ਤੇ ਇੱਥੇ ਦੀ ਨਿਗਾਹ ਚੈੱਕ ਕਰਾਨੇ ਆ, ਨਾਲੇ ਵੀ ਘਟੀ ਵਧੀ ਤਾਂ ਨਹੀਂ ਹੈਗੀ ਜ਼ਿਆਦਾ। ਪਹਿਲਾਂ ਵੈਸੇ ਦੀਦੀ ਦੇ ਸਪੈਕਸ ਲੱਗੀ ਹੋਈ ਆ, ਹੁਣ ਫੇਰ ਚੈੱਕ ਕਰਾਉਗੇ ਵੀ ਜ਼ਿਆਦਾ ਤਾਂ ਨਹੀਂ ਘਟ ਗਈ, ਹੈਨਾ?
ਇਹ ਗੱਲ ਨਾ ਕਹੋ, ਸਰ ਚੱਕਰ ਆਈ ਜਾਂਦੇ ਆ।
ਉਹ ਏਸੀ ਕਰਕੇ ਕਿਉਂਕਿ ਤੁਹਾਡੀ ਸਪੈਕਸ ਟੁੱਟ ਗਈ ਆ, ਸਪੈਕਸ ਤੋਂ ਬਿਨਾ ਚੱਕਰ ਹੀ ਆਉਂਦੇ ਹੁੰਦੇ ਆ। ਸੋ ਅੰਦਰ ਜਾ ਕੇ ਹੁਣ ਆਪਾਂ ਦੇਖਦੇ ਆ।
ਸਹੀ ਹੈ ਨਾ ਇਦਾਂ?
ਉਦਾਂ ਦੇ? ਹਾਂਜੀ। ਹੋ ਗਈ ਨਿਗਾਹ ਚੈੱਕ ਨਾ?
ਬਲੈਕ ਤੇ।
ਘਟੀ ਆ?
ਨਹੀਂ, ਇੰਨਾ ਨਹੀਂ, ਉਹ ਕਹਿੰਦੇ ਵੈਸੇ ਹੀ ਇੱਧਰ ਉੱਧਰ ਦਾ ਨੰਬਰ ਫਰਕ, ਉਦਾਂ ਤਾਂ ਕੋਈ ਚੱਕਰ ਨਹੀਂ ਆ।
ਠੀਕ ਹੈ।
ਹੂੰ।
ਕਿੱਦਾਂ ਦੇ ਲੈਣੇ ਹੁਣ? ਇਸ ਸਟਾਈਲ ਦੇ ਵਿੱਚ ਲੈਣੇ ਆ? ਦੇਖੀਏ ਫਿਰ।
ਦੇਖਦੇ ਇੱਧਰ ਇਹ ਤਾਂ ਲੇਡੀ ਉਹ ਨਹੀਂ, ਜੈਂਟਸ ਨਹੀਂ ਹੈਗੇ।
ਚਲੋ। ਇੱਧਰ ਵੀ ਹੈਗੇ ਆ, ਅੱਗੇ ਵੀ ਹੈਗੇ ਆ।
ਇੱਦਾਂ ਕੋਈ ਚੱਕਰ ਨਹੀਂ ਲੇਡੀ ਜੈਂਟਸ।
ਨਹੀਂ, ਇਹ ਯੂਨੀਸੈਕਸ ਹੀ ਹੁੰਦੇ ਆ, ਚੈੱਕ ਕਰ ਲੈਂਦੇ ਆਪਾਂ। ਇਹ ਵਾਲੇ ਹੋਊਗੇ, ਹਾਂ, ਇਹ ਗਰਲਿਸ਼ ਹੀ ਆ ਜਿਹੜਾ ਤੁਸੀਂ ਚੱਕਿਆ ਹੈ।
ਕਿਵੇਂ ਲੱਗਦਾ ਪਿਆ?
ਲੱਗਦੇ ਤਾਂ ਸੋਹਣੇ ਪਏ ਆ, ਲੱਗਦੇ ਸੋਹਣੇ, ਪਰ ਇਹ ਐਦਾਂ ਹੋਊਗਾ, ਇਹ ਤੁਸੀਂ ਫਿਰ ਹਮੇਸ਼ਾ ਨਹੀਂ ਲਾ ਸਕਦੇ, ਧੁੱਪ 'ਚ ਹੀ ਲੱਗਣਗੇ।
ਨਹੀਂ,
ਜੇ ਤੁਸੀਂ ਉਦਾਂ ਦੇ ਲੈਣੇ ਆ ਨਾ, ਫਿਰ ਆ ਫਲਿੱਪ ਵਾਲੇ 'ਚ ਦੇਖ ਲਓ, ਇੱਧਰ ਫਲਿੱਪ 'ਚ ਆਪਸ਼ਨ ਹੈਗੇ ਆ। ਆਹ ਦੇਖੋ, ਇਹਦੇ 'ਚ ਦੇਖ ਲਓ।
ਇਹ ਮੈਨੂੰ ਚੰਗੇ ਨਹੀਂ ਲੱਗਦੇ ਹੈਗੇ।
ਨਹੀਂ, ਇਦਾਂ ਦੇ ਮਤਲਬ ਆਪਸ਼ਨ ਮਿਲ ਜੂਗੇ ਤੁਹਾਨੂੰ ਫਿਰ। ਇਹ ਇਦਾਂ ਹੈ ਵੀ ਧੁੱਪ 'ਚ ਉੱਪਰ ਫਲਿੱਪ ਲੱਗ ਜੂਗਾ, ਬਾਕੀ ਇਦਾਂ ਹੋ ਜੂਗਾ। ਇੱਧਰੋਂ ਦੇਖੋ, ਚੈੱਕ ਕਰੋ।
ਨਹੀਂ ਖਾਣਾ ਸੀ, ਠੀਕ ਹੈ ਨਾ?
ਮੈਂ ਖਾਣਾ ਨਹੀਂ,
ਅਸੀਂ ਤੁਹਾਡੇ ਲਈ ਨਹੀਂ ਬਣਾਇਆ ਹੈਗਾ।
ਹਾਂ,
ਮੈਂ ਚੱਲਿਆ ਬੱਸ ਫੜ ਕੇ ਘਰੇ।
ਜਾਓ ਜਾਓ, ਜਾਣ ਦੋ ਇਹਨਾਂ ਨੂੰ, ਠੀਕ ਹੈ?
ਤੇ ਗੱਡੀ ਮੈਂ ਲੈ ਜਾਊਂ, ਕੋਈ ਚੱਕਰ ਨਹੀਂ ਮੈਨੂੰ।
ਹਾਂ, ਜਾਓ ਜਾਓ ਫਿਰ।
ਲਓ, ਇੱਕ ਹੋਰ ਆ ਗਿਆ।
ਹੁਣ ਆਪਾਂ ਐਨਕਾਂ ਉੱਥੋਂ ਲੈ ਲਈਆਂ ਸੀਗੀਆਂ, ਮਤਲਬ ਕਿ ਦਿੱਤੀਆਂ ਨਹੀਂ ਹਜੇ, ਤੇ ਹੁਣ ਆਪਾਂ ਖਾਣ ਲੱਗੇ ਆ ਕੁਲਚੇ। ਦੇਖਣ ਨੂੰ ਤਾਂ ਟੇਸਟੀ ਲੱਗਦੇ ਆ, ਬਾਕੀ ਖਾ ਕੇ ਪਤਾ ਲੱਗੂਗਾ ਕਿੱਦਾਂ ਦੇ ਆ।
ਹਾਂ, ਖੁਸ਼ਬੂ ਵੀ ਅੱਛੀ ਆ ਰਹੀ ਹੈ। ਹਾਂਜੀ।
ਅਨੰਦ ਕੌਰ, ਮੈਂ ਕਿਹਾ ਹੁਣ ਅਨੰਦ ਕੌਰ ਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਅਸੀਂ ਤੇਰੇ ਲਈ ਚੀਜ਼ੀ ਲੈ ਕੇ ਆਉਣੇ ਆ।
ਥੋੜੀ ਜਿਹੀ ਵੱਡੀ ਹੋ ਗਈ ਨਾ, ਫਿਰ ਉਹਨੇ ਆਪ ਫੋਨ ਕਰਕੇ ਕਿਹਾ ਕਰਨਾ, ਮੰਮਾ ਆ ਲੈ ਕੇ ਆਇਓ ਮੇਰੇ ਲਈ ਆਂਦੇ ਹੋਏ।
ਹਾਂਜੀ, ਆਪਾਂ ਇੱਥੇ ਥੋੜਾ ਰੁਕੇ ਸੀਗੇ ਸਕੂਟਰ ਲੈਣ ਲਈ, ਕਿਉਂਕਿ ਅਨੰਦ ਕੌਰ ਲਈ ਲੈਣਾ ਸੀ ਸਕੂਟਰ, ਕਿਉਂਕਿ ਉਹ ਕਹਿੰਦੀ ਕਿ ਮੰਮਾ ਹੁਣ ਤੁਸੀਂ ਮੈਨੂੰ ਕਿਤੇ ਲੈ ਕੇ ਨਹੀਂ ਜਾਂਦੇ ਤੇ ਮੈਂ ਆਪੇ ਚਲੀ ਜਾਇਆ ਕਰਨਾ ਜਿੱਥੇ ਵੀ ਜਾਣਾ ਆ।
ਮੈਂ ਆਪੇ ਜਾਇਆ ਕਰੂੰ।
ਆਹੋ,
ਤੇ ਸਾਰਾ ਕੁਝ ਇਹਦੇ ਚ ਦਿੱਤਾ ਹੋਇਆ ਆ। ਡਿੱਗੀ ਇਹਦੀ ਓਪਨ ਹੋ ਜਾਂਦੀ ਏਦਾਂ, ਇਹਦੇ ਚ ਆਪਦੀਆਂ ਬੋਤਲਾਂ, ਦੁੱਧ ਜੋ ਰੱਖਣਾ ਰੱਖ ਲੇਗੀ। ਇਹ ਫਰੰਟ ਤੋਂ ਵੀ ਓਪਨ ਹੋ ਜਾਂਦਾ, ਇਹਦੇ ਚ ਆਪਣੇ ਕੱਪੜੇ ਵਗੈਰਾ ਰੱਖ ਲੂਗੀ।
ਫਰੰਟ ਤੋਂ ਵੀ ਹੁੰਦਾ।
ਉਹ ਕਹਿੰਦੀ ਮੰਮਾ ਮੈਨੂੰ ਤੁਹਾਡੀ ਲੋੜ ਨਹੀਂ ਹੈਗੀ, ਨਾਲ ਮੈਂ ਤੇ ਜੁੱਦੇ ਨੂੰ ਮੈਂ ਬਹਾਉਣਾ ਮਗਰ, ਬਹਿਣਾ ਮੂਹਰੇ, ਤੇ ਅਸੀਂ ਚਲੀਆਂ ਜਾਇਆ ਕਰਾਂਗੇ ਦੋਨੋਂ ਜਾਣੀਆਂ।
ਚੰਡੀਗੜ੍ਹ ਚਲ ਜਾ ਕਰਨਾ।
ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਸਾਡੀ ਅਨੰਦ ਕੌਰ ਦੇ ਸਕੂਟਰ ਤੁਹਾਨੂੰ ਕਿੱਦਾਂ ਲੱਗਿਆ।
ਕਿੱਦਾਂ ਦਾ ਆ?
ਬਟ ਪ੍ਰਾਈਸ ਸੁਣ ਕੇ ਤਾਂ ਤੁਸੀਂ ਉਦਾਂ ਹੀ ਹੈਰਾਨ ਹੋ ਜਾਣਾ ਆ।
ਬਹੁਤ ਮਹਿੰਗਾ ਆ, ਬਹੁਤ
ਇੰਨਾ
ਫੀਚਰ ਬਾਹਲੇ
ਜ਼ਿਆਦਾ।
ਮਹਿੰਗਾ,
ਆ, ਸਰਪ੍ਰਾਈਜ਼ ਕਰ।
2,50,000 ਦਾ।
ਇੰਨਾ ਮਹਿੰਗਾ ਸਕੂਟਰ ਖਰੀਦਿਆ ਨਾ ਅਸੀਂ ਅਨੰਦ ਕੌਰ ਲਈ, ਤੁਸੀਂ ਪੁੱਛੋ ਨਾ।
ਫੀਚਰ ਵੀ ਬਾਹਲੇ ਆ ਨਾ।
ਬਹੁਤ ਜ਼ਿਆਦਾ।
ਇਹ ਤਾਂ ਫੀਚਰ ਬਹੁਤ ਜ਼ਿਆਦਾ ਦਿੱਤੇ ਆ, ਤਾਂ ਕਰਕੇ ਤਾਂ ਮਹਿੰਗਾ ਦਿੱਤਾ ਆ।
ਤਾਂ ਹੀ ਤਾਂ ਮਹਿੰਗਾ ਆ, ਫੀਚਰ ਬਹੁਤ ਜ਼ਿਆਦਾ ਆ।
ਹੂੰ ਹੂੰ
ਤੇ ਆਪਾਂ ਬਿਸਕਿਟਸ ਇੰਜੋਏ ਕਰ ਰਹੇ ਆ, ਬੜੇ ਟੇਸਟੀ ਆ ਬਿਸਕਿਟਸ ਵੀ।
ਹੂੰ ਓਕੇ, ਪਲੀਜ਼ ਸਾਨੂੰ ਤੁਸੀਂ ਗਲਾਸ ਦੇ ਸਕਦੇ ਹੋ?
ਆ ਲਓ ਜੀ ਬੇਟਾ, ਪਹਿਲੇ ਖਾਓ, ਫਿਰ ਪਹਿਲੇ ਫਿਰ ਗਲਾਸ।
ਬਿਸਕਿਟ ਖਾਓ ਪਹਿਲਾਂ।
ਸਟ੍ਰਾਬੇਰੀ ਬਿਸਕਿਟ ਆ।
ਵੀਰੇ ਨੇ ਲਿਆ।
ਸਵਾਦ ਆ।
ਬੜੀ ਘੈਂਟ ਚੀਜ਼ ਆ।
ਹੂੰ।
ਸੀਗੀ ਤੇ ਨੰਦ ਕੋਲ ਵੀ ਖੇਤ ਜਾ ਕੇ ਮਿੰਟੋ ਮਿੰਟ ਨੀਨੀ ਕਰਨ ਲੱਗੀ ਸੌਂ ਗਈ ਤੇ ਹੁਣ ਨੰਦ ਕੋਲ ਬੈਠੀ ਆ ਰਜਾਈ ਦਾ ਧੋ ਲਾ ਕੇ ਖਿਲੀ ਖਿਲੀ ਕਰਦੀ ਪਈ ਹੈ ਤਿੱਦੀ ਮੇਰੀ। ਓਏ ਹੋਏ ਵਾਹ, ਓਏ ਮੇਰੇ ਤਿੱਦੂ ਹੁਣ ਗੇਲੀ ਗਲੀ ਗਲੀ ਜਾਂਦਾ ਜੀ ਨਾ। ਆਪਾਂ ਆ ਗਏ ਸੀ ਘਰ ਤੇ ਘਰ ਆ ਕੇ ਕਹਿੰਦੇ ਬਣਾਉਣੇ ਆ ਬਰਗਰ। ਬਰਗਰ ਬਣਾਏ ਆ ਤੇ ਮੈਂ ਤਾਂ ਖਾ ਲਿਆ, ਮੇਰੇ ਤੋਂ ਵੇਟ ਨਹੀਂ ਹੋਈ। ਤੇ ਬਰਗਰ ਸੱਚੀ ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਜ਼ਿਆਦਾ ਟੇਸਟੀ ਸੀ।
Thank you. ਸਾਰਿਆਂ ਨੂੰ ਵਧੀਆ ਲੱਗਿਆ ਨਾ?
ਬਾਕੀ ਤੁਸੀਂ ਦੇਖ ਹੀ ਸਕਦੇ ਆ, ਦੇਖਣ ਤੋਂ ਤੁਹਾਨੂੰ ਪਤਾ ਲੱਗ ਹੀ ਜਾਏਗਾ ਕਿ ਕਿੰਨਾ ਟੇਸਟੀ ਹੋਊਗਾ। ਬਹੁਤ ਜ਼ਿਆਦਾ ਟੇਸਟੀ ਸੀ ਬਰਗਰ।
ਵਧੀਆ ਹੈ ਨਾ?
ਹਾਂ ਸੱਚੀ।
ਮੈਂ ਤਾਂ ਆਪ ਘਰੇ ਹੀ ਖਾਣਾ ਹੁੰਦਾ, ਮੈਂ ਜਦੋਂ ਮਰਜ਼ੀ ਆਰਡਰ ਮਾਰ ਦੇਣਾ, ਮੇਰਾ ਬਰਗਰ ਬਣਾਓ। ਹਾਂਜੀ ਠੀਕ ਆ,
ਨਹੀਂ ਨਹੀਂ, ਸੱਚੀ ਬਹੁਤ ਜ਼ਿਆਦਾ ਟੇਸਟੀ ਸੀ, ਵਧੀਆ ਸੀਗਾ।
ਵਧੀਆ ਲੱਗਾ ਨਾ।
ਹਾਂ, ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਮੈਂ ਖਾਣਾ ਨਹੀਂ, ਮੈਂ ਇਹਨਾਂ ਨੂੰ ਪਹਿਲਾਂ ਹੀ ਕਹੀ ਜਾਂਦੀ ਸੀਗੀ।
ਹਾਂ, ਕਹਿੰਦੇ ਸੀਗੇ ਅੱਧਾ ਕੁ ਖਾਣਾ ਵੀ ਮੇਰੀ ਤਬੀਅਤ ਖਰਾਬ ਹੋ ਗਈ। ਕੱਲ ਵੀ ਜਦੋਂ ਬਰਗਰ ਕਿੰਗ ਖਾ ਕੇ ਆਏ ਸੀ ਆਪਾਂ, ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਜਿੰਨਾ ਖਾਣਾ ਖਾ ਕੇ ਦੇਖੋ।
ਹਾਂ, ਤੇ ਮੈਂ ਜਦੋਂ ਖਾਣ ਲੱਗੀ ਤੇ ਫਿਰ ਮੈਂ ਕਿਹਾ ਚਲੋ ਟੇਸਟੀ ਆ ਸਾਰ, ਉਹ ਵਾਲੀ ਟੇਸਟ ਸੀ, ਉਹਦੇ ਕਰਕੇ ਮੈਨੂੰ ਹੋਰ ਤਰ੍ਹਾਂ ਹੋ ਰਿਹਾ ਸੀ।
ਤੁਹਾਡੇ ਦਿਮਾਗ 'ਚ ਉਹ ਟੇਸਟ ਹੋਣਾ ਨਾ ਉਹ ਵਾਲਾ।
ਚਲੋ ਖਾਓ ਤੁਸੀਂ ਫਿਰ। ਹਾਂਜੀ, ਆਪਾਂ ਹੁਣ ਖਾ ਪੀ ਕੇ ਦੇਖ ਰਹੇ ਸੀ ਮੇਰੀ ਮੈਰਿਜ ਦੀ ਐਲਬਮ।
ਐਲਬਮ।
ਐਲਬਮ ਦੇਖ ਰਹੇ, ਐਲਬਮ।
ਨਾਲੇ ਇਹ ਅਮਨ ਹੁਣੀ ਕਹਿ ਰਹੇ ਸੀ ਕਿ ਅਸੀਂ ਦੇਖਣੀ ਆ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੇ ਆ ਫਿਰ ਐਲਬਮ।
ਹਾਂਜੀ,
ਤੇ ਦੀਦੀ ਬਿਲਕੁਲ ਅਲੱਗ ਜਿਹੇ ਲੱਗੀ ਜਾਂਦੇ ਇੱਥੇ।
ਹਨਾ, ਜਮਾਂ ਹੀ ਅਲੱਗ ਲੱਗ ਰਹੇ ਨਾ।
ਹਲੇ 3 ਸਾਲ ਪਹਿਲਾਂ ਦੀ ਤਾਂ ਗੱਲ ਆ।
ਨਜ਼ਰ ਕਿੱਦਾਂ ਕਿੱਦਾਂ ਅਲੱਗ ਲੱਗਦੇ ਹੋ
ਹਾਂ
ਫੇਸ ਤੋਂ ਥੋੜਾ ਜਿਹਾ ਲੱਗਦੇ ਪਏ ਹੋ।
ਫੇਸ ਤੋਂ? ਹੁਣ ਫਿਰ ਤਾਂ ਨਾ ਫਿਰ ਮਤਲਬ ਕਹਿੰਦੇ ਤੋਂ ਬਾਅਦ ਫਰਕ ਪੈ ਗਿਆ ਮੇਰਾ ਬਹੁਤ ਜ਼ਿਆਦਾ।
ਹਾਂ, ਉਹ ਵੀ ਹੋ ਸਕਦਾ।
ਇੱਕ ਫਿਰ ਦੁਬਾਰਾ ਆਪਰੇਟ ਹੋਣ ਵਾਲੀ ਗੱਲ ਹੀ ਹੋ ਗਈ, ਤਾਂ ਕਰਕੇ ਵੀਕਨੈਸ ਜ਼ਿਆਦਾ ਆ।
ਹਾਂ, ਉਹੀ ਨਾ। ਇੱਥੇ ਜਿੱਦਾਂ ਬਹੁਤ ਪਤਲਾ ਪਤਲਾ ਜਿਹਾ ਵੀ ਹੈ ਫੇਸ।
ਹਾਂ,
ਇੱਥੇ ਪਤਲਾ ਆ, ਹੁਣ ਠੀਕ ਆ।
ਹਾਂ, ਨਹੀਂ, ਮੈਨੂੰ ਫੋਟੋਆਂ 'ਚ ਇੱਥੇ ਲੱਗੀ ਜਾਂਦਾ। ਅੱਛਾ, ਪਹਿਲਾਂ ਭਾਰਾ ਸੀ ਫੇਸ?
ਪਤਾ ਨਹੀਂ ਫਿਰ ਸ਼ਾਇਦ ਪਤਲਾ ਹੋਊਗਾ, ਪਤਲਾ
ਹੁਣ ਪਤਲਾ ਆ।
ਪਤਲੀ ਸੀ ਤੂੰ।
ਪਤਲੇ ਹੈ ਨਾ ਅੰਕਲ ਜੀ? ਪਤਲੇ ਆ, ਹਾਂ,
ਪਤਲਾ ਹੈ ਪਹਿਲਾਂ, ਆਹ ਦੇਖੋ ਨਾ।
ਪਤਲੀ ਸੀ ਉਦੋਂ।
ਪਤਲੇ ਆ।
ਜਦੋਂ ਵਿਆਹ ਵੇਲੇ ਦੀ ਗੱਲ ਕਰਦੇ, ਵਿਆਹ ਵੇਲੇ ਪਤਲੀ ਸੀ ਇਹ।
ਪਤਲੀ ਸੀਗੀ ਨਾ, ਹਾਂ।
ਨੰਦ ਕੌਰ, ਤੂੰ ਕੀ ਰੌਲਾ ਪਾਇਆ?
ਉਹ ਕਹਿੰਦੀ ਮੇਰੀ ਮੰਮੀ ਦਾ ਵਿਆਹ ਹੋਇਆ, ਮੈਨੂੰ ਨਹੀਂ ਬੁਲਾਇਆ।
ਮੈਨੂੰ ਦਿਖਾਓ, ਮੈਨੂੰ ਨਹੀਂ ਬੁਲਾਇਆ ਕਹਿੰਦੀ।
ਬੁਲਾਇਆ। ਮੈਂ ਕਿਹਾ ਤੈਨੂੰ ਬੁਲਾਇਆ ਨਹੀਂ, ਮੰਮਾ ਨੇ ਬੁਲਾਇਆ ਨਹੀਂ ਵਿਆਹ ਤੇ? ਕੱਲੇ ਕੱਲੇ ਵਿਆਹ ਖਾ ਗਏ ਹੈ, ਕੱਲੇ ਕੱਲੇ ਵਿਆਹ ਖਾ ਗਏ ਆ। ਹਾਂਜੀ,
ਹਾਂ ਲਿਆਈ ਪਾਪਾ, ਸੱਚੀ
ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ।
ਉਹ ਹੱਥ ਮਾਰੂਗੀ, ਲਾਈ ਦੇਖੂਗੀ ਉਹ ਵੀ। ਆ ਜਾ ਦੇਖ ਲੈ ਪਾਪਾ, ਪਾਪਾ ਦੇ ਪਾਪਾ ਉਧਰ ਦੇਖੀ।
ਕੋਈ ਨਹੀਂ, ਕੋਈ ਨਹੀਂ, ਦੇਖ ਲਾ ਆ।
ਆ ਵੇ ਮੰਮਾ, ਮੰਮਾ ਕਿੱਥੇ ਆ? ਮੰਮਾ, ਮੰਮਾ ਕਿੱਥੇ ਆ? ਹਾਏ ਹਾਏ, ਆਉਂਦੀ ਤਾਂ ਨੀਂਦ ਆਉਂਦੀ ਆ।
ਉਹ ਇਹਨਾਂ ਦੀ ਆਂਟੀ ਦਰਾਣੀ ਮੇਰੀ ਬਾਹਰ ਉੱਠ ਗਈ ਹੈ ਕੈਨੇਡਾ ਚ।
ਅੱਛਾ ਜੀ। ਸਟਾਰਟ।
ਦੇਖੋ ਜੀ, ਸਾਨੂੰ ਬਹੁਤ ਕੁਝ ਕਰਨਾ ਪੈ ਰਿਹਾ ਆਨੰਦ ਨੂੰ ਖੁਸ਼ ਰੱਖਣ ਲਈ। ਜੇ ਨਾ ਬੋਲੀਏ ਤੇ ਫਿਰ ਰੋਣ ਲੱਗ ਪੈਂਦੀ ਹੈ। ਸੋ ਅਸੀਂ ਬੋਲੀ ਬਣਾਈ ਨਵੀਂ ਨਵੀਂ। ਸਾਰੇ ਬੋਲੋ ਵੀ ਸਾਰੇ। ਆਹ ਵੇਖੋ, ਆਹ ਵਾਜੇ ਵਾਲੇ ਨਿਸ਼ਾਨੇ ਚੱਕਦੇ ਪਏ ਆ, ਵੇਖੋ। ਆਹ ਦੇਖੋ, ਵਾਜੇ ਕੱਢਦੇ ਪਏ ਪਹਿਲਾਂ। ਕੱਢੋ ਕੱਢੋ ਵਾਜੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਣੀ। ਬੋਲੋ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਣੀ। ਭੰਗੜਾ ਤਾਂ ਸੱਜਦਾ ਜੇ ਨੱਚੇ ਆਨੰਦ ਦੇ ਪਾਪਾ ਹਨੀ। ਭੰਗੜਾ ਤਾਂ ਸੱਜਦਾ ਜੇ ਨੱਚੇ
ਆਨੰਦ ਦੇ ਪਾਪਾ ਹਨੀ।
ਹਾਂ, ਹੱਸੋ ਵੀ। ਬਹੁਤ ਕੁਛ ਕਰਨਾ ਪੈ ਰਿਹਾ ਨਾ ਹਸਾਉਣ ਦੇ ਲਈ, ਨਹੀਂ ਤਾਂ ਰੋਂਦੀ ਆ। ਅੱਜ ਤਾਂ ਖੇਡਣ ਲੱਗ ਪਈ, ਪਰ ਖੇਡਦੇ ਪਏ ਨੇ ਨਾ। ਹਾਂਜੀ।
ਜੀ, ਆਪਾਂ ਹੁਣ ਫਰੀਦਕੋਟ ਤੋਂ ਆ ਗਏ ਸੀ ਘਰ। ਰੋਟੀ ਪਾਣੀ ਆਪਾਂ ਖਾ ਲਿਆ ਸੀ, ਚਾਵਲ ਖਾਦੇ। ਮੈਂ ਤਾਂ ਵੈਸੇ ਇੱਕ ਚਮਚ ਹੀ ਖਾਦਾ, ਸਭ ਤੋਂ ਜ਼ਿਆਦਾ ਚਾਵਲ ਵੀਰੇ ਨੇ ਖਾਦੇ।
ਚਮਚ ਖਾਦਾ ਨਹੀਂ?
ਇੱਕ ਚਮਚ।
ਚਾਵਲ ਦਾ।
ਮੇਰਾ ਨਾਮ ਆਉਂਦਾ ਉੱਥੇ।
ਅੱਛਾ।
ਤੂੰ ਹੀਰੋ? ਕਿਹੜੀ ਫਿਲਮ ਦਾ ਹੀਰੋ ਆ?
ਪਬਜੀ ਦਾ।
ਤੇ ਆਨੰਦ ਕੌਰ ਜਿਹੜੀ ਸਾਡੀ ਖੇਡੀ ਖੇਡੀ ਕਰੀ ਜਾਂਦੀ ਆ।
ਗੱਲ ਕਰੋ ਆਨੰਦ ਕੌਰ।
ਮੈਨੂੰ ਤੇ ਆਨੰਦ ਨੂੰ ਤਾਂ ਪੱਕਾ ਐਂ ਕਹਿਣਗੇ ਨੇ। ਤੇ ਬਾਕੀ ਆਪਾਂ ਹੁਣ ਗੱਲਾਂ ਬਾਤਾਂ ਕਰ ਰਹੇ ਸੀਗੇ।
ਅੱਖਾਂ ਤੇ ਆਈ ਪਈ ਆ।
ਗੱਲਾਂ ਬਾਤਾਂ।
ਨਹੀਂ ਜਾਇਆ ਜਾਣਾ ਇਹਨਾਂ ਤੋਂ।
ਨਹੀਂ ਨਹੀਂ, ਕੱਲ ਜਾਵਾਂਗੇ ਅਸੀਂ।
ਧੁੰਦ ਹੀ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਹੋ ਗਈ ਆ ਹੁਣ ਥੋੜੇ।
ਨਹੀਂ, ਕੋਈ ਨਹੀਂ, ਅਸੀਂ 11-12 ਵਜੇ ਨਿਕਲ ਜਾਂਗੇ।
ਉਦੋਂ ਤੱਕ
11-12 ਵਜੇ ਇਹਨਾਂ ਦਾ
ਨਹੀਂ, ਕੋਈ ਗੱਲ ਨਹੀਂ, ਅਸੀਂ ਜਾਵਾਂਗੇ ਕੱਲ। ਅੱਜ ਤਾਂ ਬਸ ਚਾਬੀ ਵਾਲੀ ਵੀ ਕਲੋਲ ਹੋ ਗਈ ਤੇ ਅੱਜ ਜਾਣ ਨਹੀਂ ਦਿੱਤਾ, ਕੱਲ ਜਾਵਾਂਗੇ ਬਸ।
ਬਸ ਵੀਰੇ ਤੁਸੀਂ।
ਹਾਂਜੀ।
ਤੇ ਹੁਣੇ ਆਪਾਂ ਨੂੰ ਸਭ ਜਾਣੇ ਮਿਲ ਜੁਲ ਕੇ ਰਿਹਾ ਕਰੋ। ਆਪਾਂ ਤਾਂ ਇਹੀ ਸਿੱਖਿਆ ਦੇਵਾਂਗੇ, ਬਾਬਾ ਜੋ ਨਹੀਂ ਕਰ, ਰਲ ਮਿਲ ਕੇ ਰਹੋ ਬਸ।